ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਘਰ ਦਾ ਘਿਰਾਓ ਕੀਤਾ ਜਾਏਗਾ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਤਮਾਮ ਵਰਕਰ ਮੋਹਾਲੀ ਦੇ ਦੁਸ਼ਹਿਰਾ ਗਰਾਊਂਡ ਵਿਖੇ ਇਕੱਠੇ ਹੋਏ ਨੇ। ਤੁਸੀਂ ਦੇਖੋ, ਪੰਜਾਬ ਤੋਂ ਅਲੱਗ-ਅਲੱਗ ਇਲਾਕਿਆਂ ਤੋਂ ਇਹ ਸਾਰੇ ਵਰਕਰ ਆਏ ਹੋਏ ਨੇ। ਨਾ ਸਿਰਫ ਪੰਜਾਬ ਬਲਕਿ ਦਿੱਲੀ ਤੋਂ ਵੀ ਬਹੁਤ ਸਾਰੇ। ਅਵਤਾਰ ਸਿੰਘ ਸਾਡੇ ਨਾਲ ਮੌਜੂਦ ਨੇ, ਜੋ ਕਿ ਇੱਕ ਅਲੱਗ ਉਹਦੇ ਨਾਲ ਨੇ। ਅਵਤਾਰ ਸਿੰਘ ਜੀ, ਇਹ ਸੰਗਲਾਂ ਨਾਲ ਆਪਣੇ ਆਪ ਨੂੰ ਕਿਉਂ ਬੰਨਿਆ ਹੋਇਆ?
ਸੰਗਲਾਂ ਨੇ ਇਸ ਕਰਕੇ ਬੰਨਿਆ ਵਾ ਕਿ ਇਸ ਪੰਜਾਬ ਦੇ ਵਿੱਚ ਨਸ਼ੇ ਨੂੰ ਇਸ ਤਰ੍ਹਾਂ ਪਾਣੀ ਵਾਂਗੂ ਬਾਦਲ ਸਰਕਾਰ ਨੇ ਲੋਕਾਂ ਦੇ ਘਰਾਂ 'ਚ ਪਹੁੰਚਾ ਦਿੱਤਾ ਕਿ ਔਲਾਦ ਸੰਤਾਨ ਬਰਬਾਦ ਹੋ ਗਈ ਲੋਕਾਂ ਦੀ। ਜਿਹੜੇ ਬੁੱਢੇ ਲੋਕ ਨੇ, ਜਿਹੜੇ ਪਰਿਵਾਰਕ ਬੰਦੇ ਨੇ, ਜਿਹੜੀਆਂ ਔਰਤਾਂ ਨੇ ਜਿਨ੍ਹਾਂ ਦੇ ਹਸਬੈਂਡ ਨਸ਼ਾ ਕਰ ਰਹੇ ਨੇ, ਜਿਹੜੇ ਬੁੱਢੇ ਮਾਪਿਓ ਨੇ, ਉਹਨਾਂ ਦੇ ਲੜਕੇ ਬੱਚੇ ਅਗਰ ਨਸ਼ਾ ਕਰ ਰਹੇ ਨੇ, ਉਹਨਾਂ ਤੇ ਕੀ ਵਾਪਰਦੀ ਆ? ਨਸ਼ਾ ਤੇ ਤੁਸੀਂ ਉਦੋਂ ਹੀ ਪੰਜਾਬ ਦੇ ਵਿੱਚ ਫਲੋ 'ਚ ਆਉਂਦਾ ਜਦੋਂ ਕੰਟਰੋਲ ਨਹੀਂ ਕਰਦੀ ਗਵਰਨਮੈਂਟ। ਸਾਡੀ ਗਵਰਨਮੈਂਟ ਨੇ, ਪੰਜਾਬ ਗਵਰਨਮੈਂਟ ਨੇ ਨਸ਼ੇ ਨੂੰ ਕੰਟਰੋਲ ਨਹੀਂ ਕੀਤਾ ਔਰ ਨਸ਼ੇ ਨੂੰ ਸੇਲ ਕੀਤਾ, ਔਰ ਸੇਲ ਕਰਨ ਤੋਂ ਬਾਅਦ ਸਾਡੇ ਬਲੱਡ ਦੇ ਵਿੱਚ, ਸਾਡੀ ਔਲਾਦ ਦੇ ਵਿੱਚ, ਸਾਡੀ ਜਨਰੇਸ਼ਨ ਦੇ ਵਿੱਚ ਇੰਜੈਕਟ ਕਰ ਦਿੱਤਾ।
ਇਹ ਜਿਹੜਾ ਤੁਸੀਂ ਪ੍ਰੋਟੈਸਟ ਹੈ ਰੋਸ ਦਾ, ਇਹ ਕੀ ਜ਼ਾਹਰ ਕਰ ਰਹੇ ਹੋ?
ਇਹ ਕਰ ਰਿਹਾ ਕਿ ਅਸੀਂ ਨਸ਼ੇ 'ਚ ਜਕੜੇ ਹੋਏ ਆ, ਅਸੀਂ ਪੰਜਾਬ ਦੇ ਵਿੱਚ ਨਸ਼ੇ 'ਚ ਜਕੜੇ ਹੋਏ ਆ, ਅਸੀਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ, ਰਿਸ਼ਵਤਖੋਰੀ 'ਚ ਜਕੜੇ ਹੋਏ ਆ। ਸਾਨੂੰ ਇੱਥੋਂ ਹੁਣ ਬਿਲਕੁਲ ਨਜਾਕਤ ਚਾਹੀਦੀ ਆ, ਅਸੀਂ ਫ੍ਰੀ ਹੋਣਾ ਚਾਹੁੰਦੇ ਆ।
ਤੁਸੀਂ ਕਿੱਥੋਂ ਆਏ ਆ ਔਰ ਕਿਸ ਲਈ ਆਏ ਹੋ?
ਅਸੀਂ ਗੁਰਦਾਸਪੁਰੋਂ ਆਏ ਜੀ। ਅਸੀਂ ਇਹੋ ਚਾਹੁੰਦੇ ਆ ਵੀ ਇਹਨਾਂ ਨੇ ਗੰਦ ਪਾਇਆ ਬਾਦਲ ਗਰੁੱਪ ਨੇ, ਪਾਰਟੀ ਨਹੀਂ ਹੈਗੀ, ਗਰੁੱਪ ਆਏ, ਤੇ ਇਹਨਾਂ ਨੂੰ ਸਰਕਾਰ ਅਸੀਂ ਸਾਫ਼ ਲਿਆਉਣਾ ਚਾਹੁੰਦੇ ਆ। ਅਰਵਿੰਦ ਕੇਜਰੀਵਾਲ ਦੀ ਉਹਦੇ ਝੰਡੇ ਥੱਲੇ ਅਸੀਂ ਰਹਿਣਾ ਚਾਹੁੰਦੇ ਆ। ਇਨਕਲਾਬ ਜਿੰਦਾਬਾਦ, ਇਨਕਲਾਬ, ਇਨਕਲਾਬ! ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ।
ਇਸ ਤਰੀਕੇ ਨਾਲ ਪੂਰੇ ਤਮਾਮ ਦੇ ਅਲੱਗ-ਅਲੱਗ ਕੋਨਿਆਂ ਤੋਂ ਇਹ ਲੋਕ ਆਏ ਹੋਏ ਨੇ ਮੋਹਾਲੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਔਰ ਉਸ ਤੋਂ ਬਾਅਦ ਇਹ ਚੰਡੀਗੜ੍ਹ ਵਾਲੀ ਮਾਰਚ ਕਰਨਗੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਘਰ ਦਾ ਘਿਰਾਓ ਕਰਨ ਲਈ। ਕੈਮਰਾ ਗੁਲਸ਼ਨ ਦੇ ਨਾਲ ਸਰਬਜੀਤ ਸਿੰਘ, ABP Sanjha, Mohali.